ਜਾ ਰਹੀ ਹੈ ਔਰੰਗਜ਼ੇਬ ਨੂੰ, ਪਰ ਕਮਾਲ ਦੀ ਗੱਲ ਹੈ, ਸਿਫਤ ਕੀਤੀ ਜਾ ਰਹੀ ਅਕਾਲ ਪੁਰਖ ਦੀ, ਖੁਦਾ ਦੀ। ਅੱਜ ਤੱਕ ਬਾਦਸ਼ਾਹ ਨੂੰ ਜਿਹੜੀ ਚਿੱਠੀ ਲਿਖੀ ਜਾਂਦੀ, ਉਹਦੇ ਵਿੱਚ ਲੋਕ ਪਹਿਲਾਂ ਬਾਦਸ਼ਾਹ ਦੀ ਉਸਤਤ ਕਰਦੇ ਨੇ, ਜਹਾਂ ਪਨਾਹ ਵਰਗੇ ਸ਼ਬਦ ਵਰਤਦੇ ਨੇ, ਰਾਜ਼ਕ ਵਰਗੇ ਸ਼ਬਦ ਵਰਤਦੇ ਨੇ ਕਿ ਤੂੰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਸਾਰਿਆਂ ਦਾ ਰਾਖਾ, ਸਾਰਿਆਂ ਦਾ ਤਾਜ। ਪਰ ਸਤਿਗੁਰੂ ਜੀ ਖੁਦਾ ਦੀ ਸਿਫਤ ਕਰਦੇ ਪਏ ਨੇ। ਚਿੱਠੀ ਲਿਖੀ ਜਾ ਰਹੀ ਹੈ ਔਰੰਗਜ਼ੇਬ ਨੂੰ, ਪਰ ਸਿਫਤ ਲਿਖੀ ਜਾ ਰਹੀ ਅਕਾਲ ਪੁਰਖ ਖੁਦਾ ਦੀ। ਕੀ ਫਰਮਾਇਆ ਪਹਿਲੇ ਸ਼ੇਅਰ ਵਿੱਚ? ਕਮਾਲੇ ਕਰਾਮਾਤ ਕਾਇਮ ਕਰੀਮ, ਰਜਾ ਬਖਸ਼ ਓ ਰਾਜ਼ਕ ਰਿਹਾ ਕੁਨ ਰਹੀਮ। ਇਹ ਰਹਿਮਤਾਂ ਕਰਨ ਵਾਲੇ, ਰਜ਼ਾ ਵਿੱਚ ਸਾਰਿਆਂ ਨੂੰ ਰੋਜ਼ੀ ਦੇਣ ਵਾਲੇ, ਸਾਰਿਆਂ ਦੇ ਗੁਨਾਹ ਬਖਸ਼ ਕੇ ਮੁਕਤ ਕਰਨ ਵਾਲੇ, ਅਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਭੁੱਲਿਆਂ ਦੀ ਬਾਂਹ ਫੜਨ ਵਾਲੇ ਔਰ ਗੁਨਾਹਾਂ ਨੂੰ ਬਖਸ਼ਣ ਵਾਲੇ ਐ ਖੁਦਾ। ਅਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲਪਜ਼ੀਰ। ਸਾਰਿਆਂ ਨੂੰ ਰੋਜ਼ੀ ਦੇਣ ਵਾਲੇ ਐ ਅਕਾਲ ਪੁਰਖ, ਐ ਖੁਦਾ। ਫਿਰ ਸਤਿਗੁਰੂ ਜੀ ਨੇ ਔਰੰਗਜ਼ੇਬ ਨੂੰ ਸੱਚੀਆਂ ਸੁਣਾਈਆਂ। ਆਪਣੇ ਆਪ ਨੂੰ ਤੂੰ ਪੰਜ ਵਕਤ ਦਾ ਨਮਾਜ਼ੀ ਕਹਿੰਦਾ ਹੈ, ਮੱਕੇ ਦਾ ਹਾਜੀ ਕਹਿੰਦਾ ਹੈ, ਔਰ ਸੁੰਨਤ ਦੇ ਵਿੱਚ ਤੇ ਸ਼ਰ੍ਹਾ ਵਿੱਚ ਚੱਲਣ ਵਾਲਾ ਆਪਣੇ ਆਪ ਨੂੰ ਮੁਸਲਮਾਨ ਅਖਵਾਉਂਦਾ ਹੈ। ਪਰ ਸੱਚ ਤਾਂ ਇਹ ਹੈ, ਤੇਰੇ ਵਰਗਾ ਬੇਗੈਰਤ, ਤੇਰੇ ਵਰਗਾ ਖੁਦਗਰਜ਼, ਤੇਰੇ ਵਰਗਾ ਫਰੇਬੀ, ਤੇਰੇ ਵਰਗਾ ਝੂਠਾ ਕੋਈ ਵੀ ਨਹੀਂ। ਯਾਦ ਰੱਖਿਓ, ਸਮੇਂ ਦੇ ਹਾਕਮ ਨੂੰ ਇਹ ਗੱਲ ਕਹਿਣੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਿੱਸੇ ਵਿੱਚ ਹੀ ਆ ਸਕਦਾ ਹੈ। ਐਵੇਂ ਥੋੜਾ ਉਹ ਪਰਿਵਾਰ ਹੀ ਸਾਰਾ ਜਿਹੜਾ ਹੈ ਗੁਰੂ ਸਾਹਿਬ ਦਾ ਖਤਮ ਕਰ ਦਿੰਦਾ ਹੈ, ਕਿਉਂਕਿ ਸਮੇਂ ਦਾ ਬਾਦਸ਼ਾਹ ਹੈ। ਤੇ ਹਜ਼ੂਰ ਲਫ਼ਜ਼ ਵਰਤਦੇ ਪਏ ਨੇ, ਨਾਦਾਨਮ ਕਿ ਈਂ ਮਰਦ ਪੈਮਾਂ ਸ਼ਿਕਨ। ਨਾਦਾਨਮ, ਨਾਦਾਨਮ ਦਾ ਅਰਥ ਹੈ ਮੈਂ ਨਹੀਂ ਸੀ ਜਾਣਦਾ ਕਿ ਜਿਹੜਾ ਆਪਣੇ ਆਪ ਨੂੰ ਪੈਗੰਬਰ ਦਾ ਸੱਚਾ ਮੁਸਲਮਾਨ ਅਖਵਾ ਰਿਹਾ ਹੈ, ਇਹ ਵਾਅਦਾ ਕਰਕੇ ਮੁੱਕਰ ਸਕਦਾ, ਕਸਮ ਖਾ ਕੇ ਤੋੜ ਸਕਦਾ। ਮੈਂ ਨਹੀਂ ਸੀ ਜਾਣਦਾ ਕਿ ਇਹ ਜਿਹੜੇ ਪੈਮਾਂ ਸ਼ਿਕਨ ਨੇ, ਪੈਮਾਂ ਸ਼ਿਕਨ ਦਾ ਅਰਥ ਹੈ ਵਾਅਦਾ ਕਰਕੇ ਤੋੜ ਦੇਣ ਵਾਲਾ। ਪਾਤਸ਼ਾਹ ਜੀ ਕਹਿੰਦੇ, ਨਾਦਾਨਮ ਕਿ ਈਂ ਮਰਦ ਪੈਮਾਂ ਸ਼ਿਕਨ, ਕਿ ਦੌਲਤ ਪ੍ਰਸਤ, ਕਿ ਇਹ ਬੰਦਾ ਦੌਲਤ ਪ੍ਰਸਤ ਹੈ, ਔਰ ਈਮਾਂ ਸ਼ਿਕਨ, ਔਰ ਆਪਣਾ ਧਰਮ ਵੀ ਤਿਆਗ ਦੇਣ ਵਾਲਾ ਹੈ। ਔਰੰਗਜ਼ੇਬ, ਤੂੰ ਕੁਰਾਨ ਦੀ ਕਸਮ ਖਾਧੀ ਔਰ ਆਪ ਹੀ ਕਸਮ ਨੂੰ ਤੋੜ ਕੇ ਮੇਰੇ ਤੇ ਫੌਜਾਂ ਚੜ੍ਹਾ ਦਿੱਤੀਆਂ। ਅਜੇ ਅਨੰਦਪੁਰ ਤੋਂ ਬਾਹਰ ਆਏ ਸੀ, ਤੂੰ ਉਹ ਫੌਜਾਂ ਚੜ੍ਹਾ ਦਿੱਤੀਆਂ। ਜਿਹੜਾ ਬਾਦਸ਼ਾਹ ਕੁਰਾਨ ਦੀ ਕਸਮ ਖਾ ਕੇ ਕੁਰਾਨ ਦੀ ਕਸਮ ਆਪ ਹੀ ਤੋੜ ਦਿੰਦਾ ਹੈ, ਇੱਕ ਬਾਦਸ਼ਾਹ ਦਾ ਇਹ ਹਾਲ ਹੈ ਕਿ ਉਹ ਇਸਲਾਮ ਤੇ ਕੋਈ ਭਰੋਸਾ ਨਹੀਂ ਕਰ ਰਿਹਾ, ਉਹ ਕੁਰਾਨ ਤੇ ਕੋਈ ਭਰੋਸਾ ਨਹੀਂ ਕਰ ਰਿਹਾ, ਉਹ ਨਹੀਂ ਮੰਨ ਰਿਹਾ ਕਿ ਇਹ ਰੱਬ ਦੀਆਂ ਆਈਆਂ, ਖੁਦਾ ਦੀਆਂ ਆਈਆਂ ਹੋਈਆਂ ਆਇਤਾਂ ਨੇ, ਕੁਰਾਨ ਹੈ। ਇਹਦਾ ਮਤਲਬ ਤੂੰ ਨਹੀਂ ਮੰਨਦਾ ਕਿ ਕੁਰਾਨ ਜਿਹੜਾ ਖੁਦਾ ਦਾ ਹੈ, ਤੂੰ ਭੁੱਲ ਗਿਆ ਆਪਣੇ ਸਵਾਰਥ ਦਾ ਕਰਕੇ। ਜੇ ਇੱਕ ਬਾਦਸ਼ਾਹ ਕੁਰਾਨ ਤੇ ਯਕੀਨ ਨਹੀਂ ਕਰਦਾ, ਸਾਰੀ ਪਰਜਾ ਜਿਸ ਨੂੰ ਤੂੰ ਆਖਦਾ ਮੇਰੀ ਪਰਜਾ ਹੈ ਤੇ ਇਹ ਇਸਲਾਮਿਕ ਹੈ, ਉਹ ਕਿਸ ਤਰ੍ਹਾਂ ਇਹਦੇ ਉੱਤੇ ਯਕੀਨ ਕਰੇਗੀ? ਤੂੰ ਅੱਜ ਆਪਣਾ ਭਰੋਸਾ ਹੀ ਨਹੀਂ, ਹਿੰਦੁਸਤਾਨ ਦੀ ਸਾਰੀ ਪਰਜਾ ਦਾ ਭਰੋਸਾ ਕੁਰਾਨ ਤੋਂ ਉਠਾਉਣ ਦਾ ਦੋਸ਼ੀ ਹੈ। ਹਜ਼ੂਰ ਨੇ ਆਖਿਆ, ਨਾਦਾਨਮ ਕਿ ਈਂ ਮਰਦ ਪੈਮਾਂ ਸ਼ਿਕਨ, ਕਿ ਦੌਲਤ ਪ੍ਰਸਤ ਓ ਈਮਾਂ ਸ਼ਿਕਨ, ਕਿ ਈਮਾਨ ਵੀ ਤੋੜ ਦੇਣ ਵਾਲਾ ਹੈ, ਧਰਮ ਤੋਂ ਵੀ ਗਿਰ ਜਾਣ ਵਾਲਾ ਹੈ ਉਹ। ਸਤਿਗੁਰੂ ਜੀ ਨੇ ਆਖਿਆ, ਪਰ ਅਸਾਂ ਉਸ ਅਕਾਲ ਪੁਰਖ ਤੇ ਭਰੋਸਾ ਰੱਖਿਆ ਤੂੰ ਭਾਵੇਂ 10 ਲੱਖ ਦੀਆਂ ਫੌਜਾਂ ਚਮਕੌਰ ਤੇ ਚੜ੍ਹਾ ਕੇ ਲੈ ਆਇਆ ਨਾ ਸਾਡੇ ਮਗਰ, ਸਾਡੇ ਨਾਲ ਇਸ ਗੱਲ ਦਾ ਵਾਅਦਾ ਕਰਕੇ ਵੀ ਕੁਝ ਨਹੀਂ ਕਿਹਾ ਜਾਏਗਾ, ਪਰ ਯਾਦ ਰੱਖੀਂ, ਇੱਕ ਭਰੋਸਾ ਸੀ ਖੁਦਾ ਤੇ, ਉਹਨੇ ਨਾ ਸਾਡਾ ਵਾਲ ਵਿੰਗਾ ਹੋਣ ਦਿੱਤਾ, ਨਾ ਸਾਡੇ ਤਨ ਤੇ ਝਰੀਟ ਆਉਣ ਦਿੱਤੀ। ਯਾਦ ਰੱਖਿਓ, ਹਜ਼ੂਰ ਦੇ ਚੜ੍ਹਦੀ ਕਲਾ ਦੇ ਬਚਨ, ਨਾ ਪੇਚੀਦਾ ਹੈ ਮੂਏ, ਨਾ ਰੰਜੀਦਾ ਹੈ ਤਨ। ਪੇਚੀਦਾ ਦਾ ਅਰਥ ਹੁੰਦਾ ਹੈ ਜੀ।